ਅੱਜ ਇਹ ਜਿਹੜਾ ਰੋਡ ਸ਼ੋਅ ਹੈ ਚੌਧਰੀ ਮਦਨ ਲਾਲ ਬੱਗਾ ਜੀ, ਇਸ ਵਿਧਾਨ ਸਭਾ ਹਲਕਾ ਉੱਤਰੀ ਦੇ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਵੱਲੋਂ ਇਹ ਰੋਡ ਸ਼ੋਅ ਦੀ ਜਿਹੜਾ ਪਲਾਨ ਕੀਤਾ ਗਿਆ। ਉ- ਉਤਸ਼ਾਹ ਤੁਸੀਂ ਦੇਖ ਸਕਦੇ ਹੋ, ਸਾਰੇ ਨੌਜਵਾਨ ਬੱਚੇ, ਸਾਥੀ, ਬਜ਼ੁਰਗ ਸਾਰੇ ਆਏ ਨੇ ਔਰ ਆਪ ਮੁਹਾਰੇ ਹੋ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਵਾਸਤੇ।
ਇਹ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਮਿਹਨਤ ਕਰ ਰਹੇ ਆ। ਇਹ ਮਿਹਨਤ ਦੇ ਸਦਕਾ ਬੱਗਾ ਜੀ ਦੇ ਹਲਕੇ ਦੇ ਵਿੱਚ ਜਿਹੜਾ ਕੰਮ ਹੋਇਆ, ਲੋਕ ਬਹੁਤ ਖੁਸ਼ ਆ। ਇਸ ਕਰਕੇ ਲੋਕਾਂ ਦੀ ਇਹ ਆਵਾਜ਼ ਆ। ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਬਹੁਤ ਜੁਝਾਰੂ ਆ। ਲੁਧਿਆਣਾ ਦੀ ਸੀਟ ਅਗਰ ਜਿੱਤੀ ਜਾਣੀ ਆ ਤਾਂ ਵਲੰਟੀਅਰਾਂ ਦੇ ਸਿਰਾਂ ਤੇ ਜਿੱਤੀ।
ਸਰ, ਦੂਜੀ ਉੱਤਰੀ ਹਲਕੇ 'ਚ ਬੜੀ ਵੱਡੀ ਭੀੜ ਇਕੱਠੀ ਹੋ ਰਹੀ ਹੈ ਜੀ, ਲੋਕ ਘਰੋਂ ਨਿਕਲ ਨਿਕਲ ਕੇ ਆ ਰਹੇ ਨੇ ਜੀ, ਹਰ ਵਰਗ ਦਾ
ਹਰ ਵਰਗ ਦਾ ਪਿਆਰ ਮਿਲ ਰਿਹਾ ਜੀ।
ਦੇਖੋ, ਇਹ ਇਹ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਮਿਹਨਤ ਕਰ ਰਹੇ ਆ।
ਪਿਆਰ ਮਿਲ ਰਿਹਾ।
ਇਹ ਮਿਹਨਤ ਦੇ ਸਦਕਾ ਬੱਗਾ ਜੀ ਦੇ ਹਲਕੇ ਦੇ ਵਿੱਚ ਜਿਹੜਾ ਕੰਮ ਹੋਇਆ, ਲੋਕ ਬਹੁਤ ਖੁਸ਼ ਆ। ਇਸ ਕਰਕੇ ਲੋਕਾਂ ਦੀ ਇਹ ਆਵਾਜ਼ ਆ।
ਸਰ, ਹਰ ਵਰਗ ਦਾ ਪਿਆਰ ਮਿਲ ਰਿਹਾ ਜੀ, ਬਜ਼ੁਰਗ ਵੀ, ਨੌਜਵਾਨ ਵੀ।
ਬਿਲਕੁਲ ਬਿਲਕੁਲ, ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਬਹੁਤ ਜੁਝਾਰੂ ਆ। ਲੁਧਿਆਣਾ ਦੀ ਸੀਟ ਅਗਰ ਜਿੱਤੀ ਜਾਣੀ ਆ ਤਾਂ ਵਲੰਟੀਅਰਾਂ ਦੇ ਸਿਰਾਂ ਤੇ ਜਿੱਤੀ।
ਸਰ, ਦੂਜੀ ਪਾ- ਵਿਰੋਧੀ ਪਾਰਟੀਆਂ ਜਿਹੜੀਆਂ ਨੇ ਮੁੱਦੇ ਦੀ ਰਾਜਨੀਤੀ ਛੱਡ ਕੇ ਇੱਕ ਦੂਜੇ ਦੇ ਆਰੋਪਾਂ ਦੀ ਰਾਜਨੀਤੀ ਕਰ ਰਹੀ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਉਹਨਾਂ ਦੇ ਪੱਲੇ ਹੀ ਇਹੀ ਕੁਛ ਰਹਿ ਗਿਆ, ਹੁਣ ਉਹ ਆਰੋਪ ਹੀ ਲਾ ਸਕਦੇ ਆ ਇੱਕ ਦੂਜੇ ਤੇ। ਇਹ ਆਪਸ ਚ ਲੜਦੇ ਰਹਿਣੇ, ਸਾਡੀਆਂ ਸਾਡੀ ਨੀਤੀ ਨੂੰ ਤੇ ਨੀਤੀ ਨੀਅਤ ਨੂੰ ਨਹੀਂ ਇਹ ਜਾਣ ਸਕਦੇ। ਇਹਨਾਂ ਨੇ ਤਾਂ ਹੀ ਤਾਂ ਲੁਧਿਆਣੇ ਦਾ ਵਿਕਾਸ ਨਹੀਂ ਹੋਇਆ। ਇਹਨਾਂ ਨੇ ਪਹਿਲਾਂ ਵੀ ਇਹੋ ਜਿਹੀ ਰਾਜਨੀਤੀ ਕੀਤੀ ਆ, ਹੁਣ ਵੀ ਇਹੀ ਕਰਨੀ ਆ।
ਬਿੱਟੂ ਜੀ ਕਹਿੰਦੇ ਵੜਿੰਗ ਸਾਹਿਬ ਨੂੰ ਫੋਨ ਚੱਕਣ ਲਈ ਰੱਖਣਾ, ਵੜਿੰਗ ਸਾਹਿਬ ਕਹਿੰਦੇ ਉਹ ਫੋਨ ਨਹੀਂ ਚੱਕਦੇ, ਫੋਨ ਦੀ ਰਾਜਨੀਤੀ ਬੜੀ ਹੋ ਰਹੀ ਹੈ ਜੀ ਇਹ।
ਉਹ ਇਹ ਬਿੱਟੂ ਦੇ ਇਹ ਦੋਨੇ ਨਹਿਲਾ ਦਹਿਲਾ ਦੇ, ਇਹਨਾਂ ਦਾ ਕੋਈ ਫਰਕ ਨਹੀਂਗਾ।
ਸਰ, ਇੱਕ ਦੇਖਿਆ ਜਾ
ਚੁੱਪ ਚੁੱਪ ਚੁੱਪ।
ਹਾਂਜੀ ਹਾਂਜੀ ਇੱਕ ਦੇਖਿਆ ਜਾਵੇ ਤੇ ਢਾਈ ਸਾਲ ਦਾ ਜਿਹੜਾ ਕੰਮ ਹੈ, ਉਹਨੂੰ ਦੇਖ ਕੇ ਸਾਰਾ ਕੁਝ ਹੋ ਰਿਹਾ ਜੀ।
ਬਿਲਕੁਲ ਬਿਲਕੁਲ, ਕੰਮ ਕੀਤਾ ਵਾ, ਲੋਕਾਂ ਨੂੰ ਦੱਸ ਰਹੇ ਆ ਭਾਈ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾਓ ਸਾਨੂੰ।
ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ ਜੀ, ਕਿਸ ਤਰੀਕੇ ਦੀ ਅ- ਅਕਾਲੀ ਦਲ ਚੱਲ ਰਹੀ?
ਦੇਖੋ, ਅਕਾਲੀ ਦਲ ਦੇ ਜਦੋਂ ਰਾਜ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਉਸ ਗੱਲ ਦਾ ਘਰ ਕੀਤਾ ਵੀ ਇਹ ਤਾਂ ਪੰਥ ਦੀ ਆਪਣੇ ਆਪ ਨੂੰ ਕਹਿੰਦੀ ਆ ਪਾਰਟੀ। ਉਹਨਾਂ ਦੇ ਹੀ ਰਾਜ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਵਿਚਾਰੇ ਜਵਾਨ ਬੱਚਿਆਂ ਦੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸ ਕਰਕੇ ਉਹ ਕਿਸੇ ਦੇ ਮਨ ਨਹੀਂ ਲੱਗ ਸਕਦੀ। ਹਾਂ,
ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਮੈਸੇਜ ਕੀ ਦੇਣਾ ਚਾਹੋਗੇ?
ਜਨਤਾ ਨੂੰ ਇਹੀ ਮੈਸੇਜ ਕਰੂੰਗਾ ਵੀ ਪਹਿਲੀ ਤਰੀਕ ਨੂੰ ਸਵੇਰੇ ਸਵੇਰੇ ਬਿਨਾਂ ਜਦੋਂ ਸੂਰਜ ਚੜ੍ਹੇ ਹੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ VOTING ਵੱਧ ਤੋਂ ਵੱਧ ਕਰ ਦਿਓ।
ਅੱਜ ਇਹ ਜਿਹੜਾ ਰੋਡ ਸ਼ੋਅ ਹੈ ਚੌਧਰੀ ਮਦਨ ਲਾਲ ਬੱਗਾ ਜੀ, ਇਸ ਵਿਧਾਨ ਸਭਾ ਹਲਕਾ ਉੱਤਰੀ ਦੇ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਵੱਲੋਂ ਇਹ ਰੋਡ ਸ਼ੋਅ ਦੀ ਜਿਹੜਾ ਪਲਾਨ ਕੀਤਾ ਗਿਆ।
ਇਹ ਰੋਡ ਸ਼ੋ ਵਾਰਡ ਨੰਬਰ ਇਕਾਨਵੇਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ, ਬਾਨਵੇਂ, ਤਰਾਨਵੇਂ, ਚੁਰਾਨਵੇਂ ਦੇ ਵਿੱਚੋਂ ਹੁੰਦਿਆਂ, ਉਨਾਸੀ ਦੇ ਵਿੱਚੋਂ ਹੁੰਦਿਆਂ ਹੋਇਆਂ ਅਖੀਰ ਇਹ ਵਾਰਡ ਦੇ ਵਿੱਚ ਭੂਰੀ ਵਾਲੇ ਚੌਂਕ 'ਚ ਸਮਾਪਤ ਹੋਣਾ। ਲੋਕਾਂ ਦਾ ਬਹੁਤ ਵੱਡਾ ਹਜੂਮ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਬਹੁਤ ਅਧਿਕਾਰ, ਬਹੁਤ ਪਿਆਰ ਸਤਿਕਾਰ ਹੈ। ਜਿੱਥੇ ਮਦਨ ਲਾਲ ਬੱਗਾ ਜੀ ਨਾਲ ਪਿਆਰ ਸਤਿਕਾਰ ਹੈ, ਅੱਜ ਇਹ ਰੋਡ ਸ਼ੋ ਉਹਨਾਂ ਦੀ ਜਿੱਤ ਦੇ ਜਿਹੜੀ ਹੈ ਉਹਦੇ ਵਿੱਚ ਇੱਕ ਸਾਬਤ ਹੋਏਗਾ, ਮੀਲ ਪੱਥਰ ਸਾਬਤ ਹੋਏਗਾ। ਔਰ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਕੀਤੇ ਗਏ ਵਿਕਾਸ ਕਾਰਜ, ਜਿਹੜੇ ਉਹਨਾਂ ਨੇ ਪਿਛਲੇ ਪੰਜਾਂ ਪਿਛਲੇ ਦੋ ਸਾਲਾਂ 'ਚ ਜਿਹੜਾ ਉਹਨਾਂ ਨੇ ਵਿਕਾਸ ਕੀਤਾ, ਅੱਜ ਉਹਦੀ ਮੂੰਹ ਬੋਲਦੀ ਤਸਵੀਰ ਹੈ ਵੀ ਆਪਾਂ ਜਿਸ ਰੋਡ ਤੋਂ ਲੰਘੇ ਲੋਕਾਂ ਦਾ ਕਿੱਡਾ ਪਿਆਰ ਸਤਿਕਾਰ ਹੈ। ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਦਾ ਜਾਮ ਲੱਗ ਚੁੱਕਿਆ ਹੈ, ਇਸ ਸਾਈਡ ਵੀ ਉਸ ਸਾਈਡ ਵੀ ਟ੍ਰੈਫਿਕ ਬਿਲਕੁਲ ਬਲੌਕ ਹੋ ਚੁੱਕੀ ਹੈ। ਲੋਕਾਂ ਦਾ ਪਿਆਰ ਸਤਿਕਾਰ, ਸਿਰਫ ਅਸੀਂ ਇਸ ਵੇਲੇ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਵੇਟ ਕਰ ਰਹੇ ਹਾਂ। ਜਦੋਂ ਆ ਜਾਣਗੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਆ ਜਾਣਗੇ, ਨਾਲ ਦੀ ਨਾਲ ਰੋਡ ਸ਼ੋਅ ਕੱਢਿਆ ਜਾਏਗਾ।
ਸਰ, ਕੀ ਦੇਖਦੇ ਹੋ ਢਾਈ ਸਾਲ ਚ ਕਿੱਦਾਂ ਦੇ ਕੰਮ ਆਮ ਆਦਮੀ ਪਾਰਟੀ?
ਢਾਈ ਸਾਲ ਦਾ ਤੁਸੀਂ ਕੈਮਰਾ ਮਗਰ ਘੁਮਾ ਕੇ ਦੇਖ ਲਓ, ਆ ਜਿਹੜਾ ਸੈਲਫੀ ਪੁਆਇੰਟ ਬਣਿਆ ਬੁੱਢੇ ਨਾਲੇ ਦਾ, ਕਦੇ ਇੱਥੇ ਦੋ ਦੋ ਫੁੱਟ ਤਿੰਨ ਤਿੰਨ ਫੁੱਟ ਪਾਣੀ ਹੁੰਦਾ ਸੀ। ਤੁਸੀਂ ਖੁਦ ਆਪਣੇ ਕੈਮਰੇ ਦੇ ਨਾਲ ਫੋਟੋਆਂ ਖਿੱਚ ਕੇ ਲਾਉਂਦੇ ਰਹੇ ਹੋ। ਅੱਜ ਤੁਸੀਂ ਦੇਖੋ ਬੁੱਢੇ ਨਾਲੇ ਦੇ ਥੱਲੇ ਕਿੰਨਾ ਵਧੀਆ ਲੋਕ ਆਰਾਮ ਨਾਲ ਖੜੇ, ਫਰੈਸ਼ ਏਅਰ ਹੈ, ਬਹੁਤ ਵਧੀਆ। ਜਿਹੜੇ ਜਿਹੜੇ ਬੀਚਾਂ ਦੇ ਉੱਤੇ ਲੱਗਦੇ ਨੇ ਬੂਟੇ, ਉਹ ਬੀਚ ਵਾਲੇ ਬੂਟੇ ਅੱਜ ਸਾਡੇ ਕੋਲ ਲੱਗੇ ਨੇ।
ਕਿੰਨਾ ਉਤਸ਼ਾਹ ਅੱਜ?
ਉ- ਉਤਸ਼ਾਹ ਤੁਸੀਂ ਦੇਖ ਸਕਦੇ ਹੋ, ਸਾਰੇ ਨੌਜਵਾਨ ਬੱਚੇ, ਸਾਥੀ, ਬਜ਼ੁਰਗ ਸਾਰੇ ਆਏ ਨੇ ਔਰ ਆਪ ਮੁਹਾਰੇ ਹੋ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਵਾਸਤੇ ਆਏ ਨੇ।
ਵੋਟਰਾਂ ਨੂੰ ਕੀ ਅਪੀਲ ਹੋਊਗੀ?
ਵੋਟਰਾਂ ਨੂੰ ਇਹੀ ਅਪੀਲ ਹੈ, Pappi Prashar hero, Bhagwant Mann hero, B J P ਬਿਲਕੁਲ ਬਣੇਗੀ ਜ਼ੀਰੋ। ਇਹ ਸਾਡਾ ਜਿਹੜਾ ਵਿਕਾਸ ਹੈ ਜਿਹੜਾ ਭਗਵੰਤ ਮਾਨ ਜੀ ਨੇ ਕੀਤਾ ਤੇਰਾਂ ਜ਼ੀਰੋ ਦੇ ਨਾਲ, ਔਰ ਇਹ ਜਿਹੜੀ ਵਿਧਾਨ ਸਭਾ ਹਲਕਾ ਸਭ ਤੋਂ ਵੱਧ ਵੋਟਾਂ ਦੀ ਲੀਡ ਲੁਧਿਆਣਾ ਨਾਰਥ ਦੇ ਵਿੱਚੋਂ ਅਸੀਂ ਕੱਢ ਕੇ ਦਾਂਗੇ।
ਕੀ ਉਮੀਦ ਕੀ ਰੱਖਦੇ ਹੋ ਪੱਪੀ ਜੀ ਤੋਂ?
ਉਮੀਦ ਉਮੀਦ ਆ ਇਕੱਠ ਦੱਸਦਾ ਜੀ, ਉਮੀਦ ਹਜੇ ਉਮੀਦ ਦੀ ਕਸਰ ਹੈ। ਆ ਇਕੱਠ ਦੱਸਦਾ ਲੋਕਾਂ ਦਾ ਪਿਆਰ, ਆ ਲਗਾ ਲਗਾ ਸਵਾਗਤ ਹੋ ਰਿਹਾ, ਇਹ ਪਿਆਰ ਦੱਸਦਾ। ਅੱਜ ਪੱਪੀ ਜੀ ਦੋ ਘੰਟੇ ਲੇਟ ਹੈ, ਇਹ ਪਿਆਰ ਹੀ ਦੱਸਦਾ ਵੀ ਦੋ ਘੰਟੇ ਲੇਟ ਹੈ, ਲੋਕ ਉਹਨਾਂ ਨੂੰ ਛੱਡਦੇ ਹੀ ਨਹੀਂ ਪਏ।
ਜਿੱਤ ਪੱਕੀ ਹੈ ਜੀ?
ਜਿੱਤ ਪੱਕੀ ਹੈ ਜੀ, ਵਨ ਸਾਈਡਡ ਜਿੱਤ ਹੋਏਗੀ, ਕੋਈ ਮੁਕਾਬਲੇ 'ਚ ਨਹੀਂ, ਕੋਈ ਮੁਕਾਬਲੇ 'ਚ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕਿਸੇ ਨਾਲ ਨਹੀਂ ਹੈ। ਅਸੀਂ ਮਿਹਨਤ ਕਰਾਂਗੇ, ਮਿਹਨਤ ਨਾਲ ਜਿੱਤੇ ਹਾਂ, ਮਿਹਨਤ ਨਾਲ ਜਿੱਤਾਂਗੇ ਜੀ।